ਜੈ ਸ਼੍ਰੀ ਰਾਮ, ਜੈ ਮਾਤਾ ਦੀ। ਮੈਂ ਬਲਿੰਦਰ ਸ਼ਰਮਾ, ਰਾਸ਼ਟਰੀ ਭਗਵਾਨ ਸੈਨਾ ਤੋਂ ਉੱਤਰ ਭਾਰਤ ਚੇਅਰਮੈਨ। ਅੱਜ ਸਾਨੂੰ ਤਕਰੀਬਨ ਨੌਂ ਵਜੇ ਪਤਾ ਲੱਗਾ ਕਿ ਇੱਥੇ ਮਾਤਾ ਰਾਣੀ ਦੇ ਮੰਦਿਰ ਵਿੱਚ ਨਾ ਇੱਕ ਚੋਰੀ ਹੋਈ ਆ, ਜਿਹਦੇ ਵਿੱਚ ਵੀਹ ਪੱਚੀ ਟੂਟੀਆਂ ਜਿਹੜੀਆਂ ਚੋਰੀ ਹੋਈਆਂ। ਵੇਖੋ ਜੀ, ਮੈਂ ਤੇ ਬੜੀ ਹੈਰਾਨੀ ਗੱਲ ਵਾ ਕਿ ਚੋਰੀ ਦਿਨੇ ਨੌਂ ਵਜੇ ਹੋਣੀ ਬੜੀ ਮਾੜੀ ਗੱਲ ਵਾ। ਅੱਗੇ ਵੀ ਇੱਥੇ ਚੋਰੀਆਂ ਹੁੰਦੀਆਂ ਵਾ, ਤਹਿਸੀਲਦਾਰ ਸਾਹਿਬ ਨੂੰ ਬਾਰ-ਬਾਰ ਕਹਿ ਚੁੱਕੇ ਆ। ਪ੍ਰਸ਼ਾਸਨ ਦੀ ਇਹ ਜਿਹੜੀ ਆ, ਮੈਨੂੰ ਨਹੀਂ ਸਮਝ ਲੱਗਦਾ ਕਿਉਂ ਡਰਦਾ ਪ੍ਰਸ਼ਾਸਨ ਕੰਮ ਕਰਨ ਲੱਗੇ।
ਤਹਿਸੀਲਦਾਰ।
ਡੀਸੀ ਸਾਹਿਬ ਨੂੰ ਲਿਖ ਕੇ ਲਿਖਤੀ ਦੇ ਕੇ ਆਏ ਜੀ, ਸੁਪਰਵਾਈਜ਼ਰ ਨੇ ਵੀ ਸਾਨੂੰ ਕਿਹਾ ਗਿਆ, ਅਸੀਂ ਲਿਖਤੀ ਦੇ ਕੇ ਆਏ ਆ, ਪਰ ਇੱਥੇ ਕੋਈ ਵੀ ਜਿਹੜਾ ਵਾ ਅਸਰ ਨਹੀਂ ਹੁੰਦਾ। ਡੀਸੀ ਸਾਹਿਬ ਵੱਲੋਂ ਵੀ ਲਿਖਿਆ ਗਿਆ ਤਹਿਸੀਲਦਾਰ ਸਾਹਿਬ ਨੂੰ। ਅਸੀਂ ਵੇਖੋ ਜੀ, ਇਹ ਤਾਂ ਪ੍ਰਸ਼ਾਸਨ ਦਾ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹਨਾਂ ਲਿਖ ਕੇ ਦਿੱਤਾ ਕਿ ਇੱਥੇ ਤਿੰਨ ਜਿਹੜੇ ਬੰਦੇ ਰੱਖੋ ਸਿਕਿਉਰਿਟੀ ਵਾਲੇ, ਪਰ ਇਹ ਨਹੀਂ ਰੱਖਦੇ। ਮੈਨੂੰ ਸਮਝ ਨਹੀਂ ਲੱਗਦੀ ਕਿ ਕਿਸੇ ਨੇ ਤਨਖਾਹ ਘਰੋਂ ਦੇਣੀ ਆ ਸੰਗਤ ਦਾ।
ਪੁਲਿਸ ਮੁਲਾਜ਼ਮ ਕਿੰਨੇ ਇੱਥੇ?
ਇੱਥੇ ਦੋ ਮੁਲਾਜ਼ਮ ਆ ਜੀ, ਚੌਵੀ ਚੌਵੀ ਘੰਟੇ ਡਿਊਟੀ ਕਰਦੇ ਆ ਜੀ ਉਹ ਬੰਦਾ। ਤੇ ਅਸੀਂ ਅਸੀਂ ਇਹੋ ਮੰਗ ਕਰਦੇ ਆ ਕਿ ਇੱਥੇ ਜਿਹੜੇ ਆ ਤਿੰਨ ਫੌਜੀ ਰੱਖੇ ਜਾਣ, ਇਹ ਸਿਕਿਉਰਿਟੀ ਵੈਪਨ ਵਾਲੇ ਹੋਣ ਬੰਦੇ। ਇਹ ਆਉਂਦੇ ਨਹੀਂ ਆ ਜੀ, ਬੜੀ ਵਾਰੀ ਕਹਿ ਕੇ।
ਅੱਛਾ।
ਪਹਿਲੀ ਗੱਲ ਤੇ ਚੋਰ ਲੱਭਣੇ ਚਾਹੀਦੇ ਆ ਜੀ। ਜਦੋਂ ਵੀ ਸਾਡੇ ਮੰਦਿਰ 'ਚ ਚੋਰੀ ਹੁੰਦੀ ਆ, ਪ੍ਰਸ਼ਾਸਨ ਇਹਨੂੰ ਜਿਹੜਾ ਵਾ ਕਹਿੰਦਾ ਕਿ ਨਾ ਬੋਲੋ। ਵੇਖੋ, ਇਹ ਥੋੜ੍ਹਾ ਕਿ ਸਾਡਾ ਹਿੰਦੂ ਧਰਮ ਹੀ ਰਹਿ ਗਿਆ ਕਿ ਜਦੋਂ ਕੋਈ ਚੋਰੀ ਹੋਈ ਤੇ ਮੰਦਿਰ ਵਾਸਤੇ ਅਸੀਂ ਚੁੱਪ ਕਰਕੇ ਬਹਿ ਜਾਈਏ। ਜੇ ਸਾਡਾ ਚੌਵੀ ਘੰਟਿਆਂ ਦੇ ਵਿੱਚ ਚੋਰ ਨਾ ਫੜੇ ਗਏ, ਕੈਮਰੇ ਸੀਸੀਟੀਵੀ ਵੀਡੀਓ ਸਾਡੇ ਕੋਲ ਆ ਜੀ, ਆ ਤੁਹਾਨੂੰ ਥੋੜੀ ਸਾਰੀ ਵਿਖਾਉਣਾ ਜੀ।
ਪ੍ਰਸ਼ਾਸਨ ਕੀ ਕਹਿੰਦਾ, ਕੌਣ ਕਹਿੰਦਾ ਜੀ ਪ੍ਰਸ਼ਾਸਨ ਕਿਹੜਾ ਹੈ?
ਵੇਖੋ ਜੀ, ਅਸੀਂ ਮੁਲਾਜ਼ਮ ਨੂੰ ਵੀ, ਆਪਣਾ ਅਫਸਰਾਂ ਨੂੰ ਵੀ ਕਹਿ ਚੁੱਕੇ ਆ ਜੀ, ਜੇ ਇਹਨਾਂ ਨੇ ਸਾਡਾ ਬਹੱਤਰ ਘੰਟਿਆਂ 'ਚ ਚੋਰ ਨਾ ਫੜੇ ਤੇ ਜਿੰਨੇ ਵੀ ਸਾਡੇ ਸ਼ਿਵ ਸੈਨਾ ਹਿੰਦੂ ਸੰਗਠਨ ਆ, ਅਸੀਂ ਇੱਕ ਮੀਟਿੰਗ ਕਰਾਂਗੇ ਤੇ ਇੱਕ ਧਰਨਾ ਲਾਵਾਂਗੇ ਡੀਸੀ ਦੇ ਬੂਹੇ ਅਗਾੜੀ ਜੀ।
ਸ਼੍ਰੀ ਰਾਮ ਜੀ, ਮੇਰਾ ਨਾਮ ਹਰਜਿੰਦਰ ਸਿੰਘ ਅ, ਹਰਜਿੰਦਰਪਾਲ ਸਰੀਨ, ਕੱਠੂ ਨੰਗਲ ਤੋਂ। ਇਸ ਤਰ੍ਹਾਂ ਜੀ ਸਾਡਾ ਇਹ ਇਤਿਹਾਸਕ ਮੰਦਿਰ ਹੈ, ਸਿੱਧ ਮੰਦਿਰ ਮਾਤਾ ਚਵਿੰਡਾ ਦੇਵੀ, ਜਿੱਥੇ ਬਾਰ-ਬਾਰ ਚੋਰੀਆਂ ਦਾ ਸਿਲਸਿਲਾ ਜਾਰੀ ਆ ਜੀ।
ਭਾਈ ਜੋੜੇ ਦਾ ਟੁੱਟੀਆਂ ਲਾਓ ਜੀ।
ਜੀ।
ਇੱਥੇ ਤਿੰਨ ਚਾਰ ਮਹੀਨੇ ਤੋਂ ਜ਼ਿਆਦਾ ਅਸਰ ਨਹੀਂ ਹੁੰਦਾ, ਕਦੀ ਮੋਟਰਸਾਈਕਲ, ਕਦੀ ਮੰਦਿਰ ਦੀਆਂ। ਅੱਜ ਵੇਖੋ ਕਿੱਡਾ ਤਗੜਾ ਵਾ ਕਿ ਮੰਦਿਰ ਦੇ ਅੰਦਰੋਂ ਸਾਰੀਆਂ ਦਿਨ ਦਿਹਾੜੇ ਸਵੇਰੇ ਨੌਂ ਵਜੇ ਦੇ ਕਰੀਬ ਕੋਈ ਅਠਾਰਾਂ ਵੀਹ ਟੂਟੀਆਂ ਲਗਾਤਾਰ ਹੀ ਸੀਰੀਅਲ 'ਚ ਲੱਗੀਆਂ ਹੋਈਆਂ, ਬੜੇ ਅਰਮਾਨ ਦੇ ਨਾਲ ਉਤਾਰ ਕੇ ਲੈ ਗਏ।
ਜੀ।
ਕਿਸੇ ਮੰਦਿਰ ਦੇ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ, ਜਾਣਕਾਰੀ ਨਹੀਂ ਜੀ। ਤਹਿਸੀਲਦਾਰ ਸਾਹਿਬ ਨਾਲ ਰਾਬਤਾ ਕਾਇਮ ਦਿੱਤਾ ਕੀਤਾ ਗਿਆ, ਕੋਈ ਨਹੀਂ ਪਹੁੰਚਿਆ ਜੀ। ਹਾਲਾਂਕਿ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀ। ਇਹ ਵੇਖੋ ਇਤਿਹਾਸਕ ਮੰਦਿਰ ਹੈ, ਸਿੱਧ ਪੀਠ ਮੰਦਿਰ ਹੈ, ਇੱਥੇ ਤੇ ਮਾੜੀ ਜਿਹੀ ਕੋਈ ਗੱਲ ਹੋ ਜੇ ਤੇ ਪ੍ਰਸ਼ਾਸਨ ਨੂੰ ਤੇ ਬੜੀ ਤੇਜ਼ੀ ਨਾਲ ਇੱਥੇ ਪਹੁੰਚਣਾ ਚਾਹੀਦਾ ਸੀ ਕਿ ਕੀ ਚੱਲਾ ਜੀ। ਹਿੰਦੂ ਦੀ ਇਤਿਹਾ- ਇਤਿਹਾਸ ਦੇ ਉੱਤੇ ਕਿਸੇ ਨੇ ਬਿਲਕੁਲ ਖਰੋਚ ਕੀਤੀ ਹੈ ਜੀ। ਅਸੀਂ ਪ੍ਰਸ਼ਾਸਨ ਨੂੰ ਕੀਤਾ ਕਿ ਤੁਸੀਂ ਕੈਮਰੇ ਲਾਏ, ਸੀਸੀ ਕੈਮਰੇ ਲਾ ਕੇ ਸੀਸੀ ਕੈਮਰੇ ਨੂੰ ਚੈੱਕ ਕਰਨ ਵਾਸਤੇ ਕੋਈ ਮੁਲਾਜ਼ਮ ਨਹੀਂ। ਟੋਟਲ ਦੋ ਮੁਲਾਜ਼ਮ ਜਿਹੜੇ ਆ, ਉਹ ਕਦੀ ਇੱਕ ਹੁੰਦਾ ਜੀ, ਇੱਕ ਹੁੰਦਾ ਹੀ ਨਹੀਂ ਜੀ।
ਜੀ।
ਹਾਂਜੀ, ਇਹ ਦੋਵਾਂ ਦੇ ਵਿੱਚੋਂ ਇੱਕ ਮੌਜੂਦ ਹੁੰਦਾ, ਇੱਕ ਹੁੰਦਾ ਹੀ ਨਹੀਂ ਜੀ।
ਜੀ, ਕੋਈ ਪੁਲਿਸ ਅਧਿਕਾਰੀ ਵੀ ਹੈ ਜੀ?
ਪੁਲਿਸ ਅਧਿਕਾਰੀ ਜਿਹੜੇ ਆ, ਉਹ ਉਹ ਵੀ ਇੱਥੋਂ ਦੋ ਮੁਲਾਜ਼ਮ ਨੇ, ਹਨਾ, ਤਾਂ ਉਹ ਵੀ ਆਪਣੀ ਡਿਊਟੀ ਜਿਹੜੀ ਆ, ਉਹ ਆਂਦੇ ਕਿ ਸਾਨੂੰ ਚੌਵੀ ਚੌਵੀ ਘੰਟੇ ਡਿਊਟੀ ਕਰਨੀ ਪੈਂਦੀ, ਇੱਕ ਇੱਥੇ ਹੁੰਦਾ ਕਦੀ ਇੱਕ ਉਦੋਂ ਇੱਕ ਮੁਲਾਜ਼ਮ ਹੀ ਜੀ, ਇੱਕ ਆਂਦਾ ਜੀ ਕੋਈ ਦੂਜਾ ਚੰਡੀਗੜ੍ਹ ਗਿਆ ਵਾ।
ਜੀ।
ਇੱਕ ਹੈਗਾ ਸੀ, ਆਂਦਾ ਸੀ ਕਿ ਮੈਂ ਨੌਂ ਵਜੇ ਨਾਲ ਨੌਂ ਸਾਢੇ ਨੌਂ ਵਜੇ ਤੋਂ ਬਾਅਦ ਗੇਟ ਤੇ ਪਹੁੰਚ ਜਾਣਾ। ਉਹ ਆਂਦੇ ਕਿ ਉਸ ਤੋਂ ਪਹਿਲੇ, ਅੱਜ ਉਸ ਤੋਂ ਪਹਿਲੇ ਕੋਈ ਕੰਮ ਕਰ ਗਿਆ ਜੀ।